ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਜਦੋਂ ਆਪਣੇ ਆਪ ਨੂੰ ਇੱਕ ਵੱਡੇ ਪਰਦੇ 'ਤੇ ਅਸੀਂ ਦੇਖਦੇ ਤਾਂ ਕਿਹੋ ਜਿਹਾ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਖੂਬਸੂਰਤ ਮਹਿਸੂਸ ਹੁੰਦਾ ਹੈ, ਕਿਉਂਕਿ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਜਿਵੇਂ ਐਕਟਰੈਸ ਬਣਨਾ, ਮੈਂ ਨਹੀਂ ਸੋਚਿਆ ਸੀਗਾ ਕਿ ਮੈਂ ਐਕਟਰੈਸ ਬਣੂੰਗੀ। ਮੈਂ ਸੋਚਿਆ ਸੀਗਾ ਕਿ ਮੈਂ ਥੀਏਟਰ ਕਰਨਾ ਔਰ ਮੈਂ ਸਾਰੀ ਉਮਰ ਥੀਏਟਰ ਹੀ ਕਰਨਾ। ਐਕਟਰੈਸ ਹੋਣਾ, ਇਹ ਸਭ ਮੇਰੇ ਲਈ ਇੱਕ ਬਹੁਤ ਵੱਡਾ ਸਰਪ੍ਰਾਈਜ਼ ਸੀਗਾ, ਇੱਕ ਤਰ੍ਹਾਂ ਦਾ ਗੋਡ ਗਿਫਟ ਸੀ। ਸੋ ਮੈਂ ਬਹੁਤ ਇੰਜੋਏ ਕਰ ਰਹੀ ਹਾਂ ਉਸ ਲਾਈਫ ਨੂੰ, thanks to God of course.
Theatre ਨਾਲ ਤੁਸੀਂ ਜੁੜੇ ਹੋ, ਹਾਲੇ ਵੀ ਤੁਸੀਂ ਮਤਲਬ ਰੂਹ ਤੁਹਾਡੀ ਥੀਏਟਰ ਵਿੱਚ ਜੁੜੀ ਹੈ। ਸੋ ਪਹਿਲੀ ਵਾਰ ਜਦੋਂ ਹਰਜੀਤਾ ਤੁਹਾਡੇ ਝੋਲੀ ਵਿੱਚ ਆਈ, ਸੋ ਉਸ ਟਾਈਮ ਕੀ ਫੀਲਿੰਗ ਸੀ, ਕਿੰਨੀ ਕੁ ਐਕਸਾਈਟਮੈਂਟ ਸੀ?
ਉਹ ਫੀਲਿੰਗ ਹਲੇ ਵੀ ਨਹੀਂ ਗਈ। ਮੈਂ ਤੇਰੇ ਕੁਰਬਾਨ 'ਚ ਵੀ ਉਹ ਸੇਮ ਫੀਲਿੰਗ ਆ। ਅੱਜ ਵੀ ਮੈਨੂੰ ਐਂ ਲੱਗ ਰਿਹਾ ਮੇਰੀ ਪਹਿਲੀ ਫਿਲਮ ਹੈ। ਸੋ ਜਦੋਂ ਫਿਲਮ ਆਫਰ ਹੋਈ ਮੈਨੂੰ ਤੇ ਮੈਨੂੰ ਇੱਦਾਂ ਲੱਗਿਆ ਕਿ ਮੇਰੇ ਕੋਲੇ ਬਹੁਤ ਵੱਡਾ ਇੱਕ ਚਾਂਸ ਆ ਮੇਰੇ ਕੋਲ ਕਿ ਆਪਣੇ ਆਪ ਨੂੰ ਪ੍ਰੂਫ ਕਰਨ ਦਾ। ਸੋ ਐਕਸਾਈਟਿਡ ਸੀ। ਡੈਬਿਊ ਫਿਲਮ ਹੋਵੇ ਤੇ ਹਰ ਕੋਈ ਉਹਦੇ ਲਈ ਬਹੁਤ ਐਕਸਾਈਟਿਡ ਹੁੰਦਾ। ਸੋ ਇੱਕ ਨਵਾਂ ਫਰੈਸ਼ ਸਟਾਰਟ ਸੀਗਾ ਮੇਰਾ ਜ਼ਿੰਦਗੀ ਦਾ, ਬਿਲਕੁਲ ਟਰਨ ਤੁਸੀਂ ਕਹਿ ਲਓ ਕਿ ਮੇਰਾ ਐਗਜ਼ਾਮ ਸੀ। ਮੈਂ ਆਪਣਾ ਐਗਜ਼ਾਮ ਦੇ ਦੇ ਕੇ ਮੈਂ ਸਿੱਧਾ ਪ੍ਰੀਮੀਅਰ 'ਤੇ ਪਹੁੰਚੀ ਹਾਂ ਹਰਜੀਤਾ ਦੇ। ਸੋ ਲਾਈਫ ਬਦਲ ਗਈ ਇੱਕਦਮ ਹੀ।
ਹਰਜੀਤਾ ਤੋਂ ਲੈ ਕੇ ਮੈਂ ਤੇਰੇ ਕੁਰਬਾਨ ਤੱਕ ਦਾ ਸਫ਼ਰ, ਕਿੰਨੇ ਕੁ ਉਤਾਰ ਚੜਾਵ ਜ਼ਿੰਦਗੀ 'ਚ ਆਏ ਨੇ ਜਾਂ ਕੀ ਕਹਿ ਸਕਦੇ ਹਾਂ ਆਪਾਂ? ਬਹੁਤ ਜ਼ਿਆਦਾ ਐਕਸਾਈਟਿਡ ਹੁੰਦੇ ਹਾਂ, ਨਰਵਸ ਵੀ ਹੁੰਦੇ ਹਾਂ, ਕਈ ਵਾਰੀ ਫਿਲਮ ਆਫਰ ਵੀ ਹੁੰਦੀ ਹੈ, ਰਿਜੈਕਟ ਵੀ ਹੋ ਜਾਂਦੀ ਹੈ। ਸੋ ਉਹ ਚੀਜ਼ਾਂ ਤੁਹਾਡੇ ਨਾਲ ਹੋਈਆਂ ਨੇ?
ਮੈਨੂੰ ਲੱਗਦਾ ਕਿਸੇ ਵੀ ਆਰਟਿਸਟ ਦਾ, ਉਹ ਸਕਸੈਸਫੁਲ ਹੈਗਾ ਜਾਂ ਨਹੀਂ ਆ ਜਾਂ ਵਟਐਵਰ, ਰੀਅਲ ਸਟਰਗਲ ਜਿਹੜਾ ਆਰਟਿਸਟ ਦਾ ਹੈ ਉਹ ਆਫਟਰ ਇੰਡਸਟਰੀ ਦੇ ਆਉਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਕਿਉਂਕਿ ਜਿਹੜਾ ਪਹਿਲਾਂ ਆਪਾਂ ਜਦ ਤੱਕ ਅਸੀਂ ਫਿਲਮਾਂ ਨਹੀਂ ਕਰਦੇ, ਆਰਟਿਸਟ ਥੀਏਟਰ ਕਰਦਾ ਹੈ ਜਾਂ ਭਾਲ ਕਰਦਾ ਹੈ ਕਿ ਮੈਨੂੰ ਕੰਮ ਮਿਲੇ, ਕੰਮ ਮਿਲੇ, ਉਹ ਸਟਰਗਲ ਤਾਂ ਹੁੰਦਾ ਹੀ ਹੈ। ਬਟ ਰੀਅਲ ਸਟਰਗਲ ਜਿਹੜਾ ਉਹ ਤੁਹਾਡਾ ਇੰਡਸਟਰੀ ਦੇ ਆਉਣ ਤੋਂ ਬਾਅਦ ਸ਼ੁਰੂ ਹੁੰਦਾ। ਬਹੁਤ ਸਾਰੇ ਚੈਲੰਜਸ ਆਉਂਦੇ ਨੇ। ਤੁਸੀਂ ਕਈ ਵਾਰੀ ਜੇ ਬਹੁਤ ਵਧੀਆ ਪਰਫੋਰਮ ਕਰ ਜਾਓ, ਤੁਹਾਡੀ ਬਹੁਤ ਵਧੀਆ ਫਿਲਮ ਸੁਪਰ ਡੁਪਰ ਹਿੱਟ ਚੱਲ ਜਾਏ, ਹੋਰ ਵੱਡੀ ਜ਼ਿੰਮੇਵਾਰੀ ਤੁਹਾਡੇ 'ਤੇ ਆ ਜਾਂਦੀ ਹੈ ਕਿ ਤੁਸੀਂ ਹੁਣ ਉਹਦੇ ਤੋਂ ਵੀ ਬੈਟਰ ਕਰਕੇ ਦਿਖਾਉਣਾ। ਆਡੀਅੰਸ ਤੁਹਾਡੇ ਤੋਂ ਹੋਰ ਡਿਮਾਂਡ ਕਰਨ ਲੱਗ ਜਾਂਦੀ ਹੈ। ਸੋ ਬਹੁਤ ਸਾਰੇ ਐਕਸਪੈਰੀਮੈਂਟਸ, ਬਹੁਤ ਸਾਰੇ ਚੈਲੰਜਸ ਜਿਹੜੇ ਉਹ ਆਰਟਿਸਟ ਐਕਸਪਲੋਰ ਕਰਦਾ ਔਰ ਮੈਨੂੰ ਉਹ ਸਾਰੇ ਚੈਲੰਜਸ ਐਕਸਪਲੋਰ ਕਰਕੇ ਬਹੁਤ ਮਜ਼ਾ ਆਉਂਦਾ।
ਤੁਸੀਂ ਤਾਂ ਥੀਏਟਰ ਆਰਟਿਸਟ ਹੋ, ਤਾਂ ਥੀਏਟਰ ਤੋਂ ਜਦੋਂ ਆਪਾਂ ਐਕਟਿੰਗ ਵਿੱਚ ਜਾਂਦੇ ਹਾਂ, ਕਿੰਨਾ ਕੁ ਰੋਲ ਹੁੰਦਾ ਹੈ ਥੀਏਟਰ ਦਾ, ਕਿ ਆਪਣੇ ਆਪ ਨੂੰ ਪੋਲਿਸ਼ ਹੋ ਜਾਂਦਾ ਥੀਏਟਰ ਦੇ ਵਿੱਚ?
ਮੈਨੂੰ ਇਹ ਲੱਗਦਾ ਕਿ ਐਕਟਿੰਗ ਕਰਨ ਲਈ ਜੇ ਤੁਸੀਂ ਐਕਟਰ ਹੀ ਬਣਨਾ ਹੈ, ਮੈਂ ਬਹੁਤ ਇੰਟਰਵਿਊਜ਼ 'ਚ ਕਹਿ ਚੁੱਕੀ ਹਾਂ ਕਿ ਉਹਦੇ ਲਈ ਜ਼ਰੂਰੀ ਨਹੀਂ ਕਿ ਤੁਹਾਨੂੰ ਥੀਏਟਰ ਹੀ ਕਰਨਾ ਪਏਗਾ। ਆਪਾਂ ਜੇ ਡਾਕਟਰ ਬਣਨਾ ਹੈ ਤੇ ਅਸੀਂ ਡਾਕਟਰ ਦੀ ਪੜ੍ਹਾਈ ਕਰਦੇ ਹਾਂ, ਅਸੀਂ ਟੀਚਰ ਬਣਨਾ ਹੈ ਤੇ ਅਸੀਂ ਟੀਚਰ ਦੀ ਪੜ੍ਹਾਈ ਕਰਦੇ ਹਾਂ। ਇੱਦਾਂ ਹੀ ਐਕਟਿੰਗ ਕਰਨ ਲਈ ਐਕਟਿੰਗ ਦੀ ਪੜ੍ਹਾਈ ਹੋਣੀ ਬਹੁਤ ਜ਼ਰੂਰੀ ਹੈ। ਸੋ ਸਿੱਖ ਕੇ ਆਉਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਕਿ ਤੁਸੀਂ ਇੰਡਸਟਰੀ 'ਚ ਆ ਜਾਓ ਤੇ ਫਿਰ ਸਿੱਖੋ, ਫਿਰ ਐਕਸਪਲੋਰ ਕਰੋ। ਅੱਜ ਦੇ ਟਾਈਮ 'ਤੇ ਕਿਸੇ ਕੋਲ ਇੰਨਾ ਟਾਈਮ ਨਹੀਂ ਹੈ। ਸੋ ਵਰਕਸ਼ਾਪਸ ਕਰੋ, ਐਕਟਰਸ ਦੇ ਨਾਲ ਸਿਟਿੰਗਸ ਕਰੋ, ਸੀਨ ਵਰਕਸ ਕਰੋ, ਬਟ ਸਿੱਖ ਕੇ ਆਓ, ਇਹ ਬਹੁਤ ਜ਼ਰੂਰੀ ਹੈ।
ਜਦੋਂ ਤੱਕ ਅਸੀਂ ਸਿੱਖਾਂਗੇ ਨਹੀਂ, ਤਦ ਤੱਕ ਸਾਨੂੰ ਉਹ ਐਕਸਪੈਰੀਮੈਂਟ ਸਾਡੇ ਨਾਲ ਆਉਣਗੇ ਵੀ ਨਹੀਂ।
ਮੈਨੂੰ ਇਹ ਲੱਗਦਾ ਕਿ ਕੁਛ ਵੀ ਸ਼ਾਰਟਕਟ 'ਚ ਨਹੀਂ ਹੋ ਸਕਦਾ ਕੋਈ ਵੀ ਕੰਮ। ਜੇ ਐਕਟਿੰਗ ਵੀ ਆ, ਮੈਂ ਟਾਈਮ ਦਿੱਤਾ ਐਕਟਿੰਗ ਨੂੰ, ਮੈਂ ਪਹਿਲਾਂ ਥੀਏਟਰ ਕੀਤਾ, ਮੇਰੀ ਬੈਕਗਰਾਊਂਡ ਥੀਏਟਰ ਸੀਗਾ, ਉਹ ਮੈਨੂੰ ਬਹੁਤ ਹੈਲਪ ਕੀਤੀ ਉਸ ਚੀਜ਼ ਨੇ ਕਿ ਮੈਨੂੰ Camera ਫੇਸ ਕਰਨ ਲਈ ਬਹੁਤ ਹੈਲਪ ਮਿਲੀ ਕਿ ਹਾਂ, ਕੌਨਫੀਡੈਂਸ ਵਾਈਜ਼। ਉੱਦਾਂ ਤਾਂ ਐਕਸਪੀਰੀਅੰਸ ਨਹੀਂ ਸੀ ਕੈਮਰੇ ਦਾ, ਬਟ ਕੌਨਫੀਡੈਂਸ ਵਾਈਜ਼ ਮੈਨੂੰ ਮੇਰੇ ਕੋਲ ਇਹ ਐਕਸਪੀਰੀਅੰਸ ਸੀਗਾ ਕਿ ਹਾਂ, ਕਿ ਮੈਂ ਆਪਣੀ ਗੱਲ ਰੱਖ ਸਕਦੀ ਹਾਂ। ਸੋ ਇਹ ਚੀਜ਼ ਆ ਕਿ ਜਿੰਨੇ ਵੀ ਆਰਟਿਸਟ ਕੰਮ ਕਰ ਰਹੇ ਆ ਜਾਂ ਇੰਡਸਟਰੀ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਆਪਣੇ 'ਤੇ ਕੰਮ ਬਹੁਤ ਕਰਨਾ ਚਾਹੀਦਾ, ਔਰ ਤੁਹਾਡਾ ਕੰਮ ਕੀਤਾ ਹਮੇਸ਼ਾ ਮੁੱਲ ਪਾਉਂਦਾ। ਇਹ ਕਦੀ ਨਹੀਂ ਹੁੰਦਾ ਕਿ ਤੁਸੀਂ ਮਨ 'ਚ ਸੋਚੋ ਕਿ ਅਸੀਂ ਯਾਰ ਕਿੰਨੇ ਟਾਈਮ ਤੋਂ ਆਡੀਸ਼ਨਸ ਕਰ ਰਹੇ ਹਾਂ, ਕਿੰਨੇ ਟਾਈਮ ਤੋਂ ਅਸੀਂ ਸਿੱਖ ਰਹੇ ਹਾਂ, ਪਰ ਸਾਨੂੰ ਉਹ ਮਿਲ ਨਹੀਂ ਰਿਹਾ। ਮਿਲੂਗਾ, ਜ਼ਰੂਰ ਮਿਲੂਗਾ। ਇਹ ਹੋ ਹੀ ਨਹੀਂ ਸਕਦਾ ਕਿ ਤੁਸੀਂ ਕਿਸੇ ਚੀਜ਼ 'ਤੇ ਮਿਹਨਤ ਕਰੋ ਤੇ ਉਹ ਤੁਹਾਨੂੰ ਮਿਲੇ ਨਾ। ਸੋ ਲੱਗੇ ਰਹੋ, ਇੱਕ ਨਾ ਇੱਕ ਦਿਨ ਤੁਹਾਡਾ ਟਾਈਮ ਜ਼ਰੂਰ ਆਊਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।